ਤੇ ਸ਼ਾਹ, ਇਹਦਾ ਕੀ ਹਿਸਾਬ ਓਂਕਾਰ ਵੀਰ?
ਇਹ ਵੀ ਤਾਜੀ ਸੂਈ ਜੀ, ਖਾਂਦੇ ਹੋ ਮੰਡੀ ਤੋਂ ਲੈ ਕੇ ਆਏ ਆ।
ਓਕੇ,
ਦੁੱਧ ਇਹਦੇ ਕੋਲ ਨੌ ਦਸ ਕਿਲੋ ਤਿਆਰ ਆ ਜੀ।
ਨੌ ਦਸ ਕਿਲੋ ਤੇ ਕੱਦ ਕਹਿ ਦਈਏ ਤਾਂ ਬੋਤੇ ਜੱਡੀ ਆ।
ਵੇਖੋ ਜੀ ਲੇਵਾ ਲੂਆ।
ਕਿਆ ਬਾਤ ਆ, ਜਿਉਂਦੀ ਰਵੇ, ਬਹੁਤ ਚੰਗੀ ਕੱਟੀ, ਮਗਰ ਕੱਟਾ, ਦੁੱਧ ਦਸ ਸਿਰ
ਹਾਂਜੀ, ਦਸ ਨੌ ਸਿਰ ਹੈਗਾ ਜੀ।
ਨਾ, ਦਸ ਵਾਲਾ ਵਿਖਾਲਾ, ਨੌ ਪੱਕਾ।
ਹਾਂ, ਨੌ।
ਤੇ ਇਹਦਾ ਕੀ ਹਿਸਾਬ ਆ?
ਇਹਦੇ ਥੱਲੇ ਦੁੱਧ ਜੀ ਡਰਾਈ ਹਿਸਾਬ ਨਾਲ ਡੇਢ ਕਿਲੋ, ਕਿਲੋ ਡੇਢ ਕਿਲੋ ਦੁੱਧ ਆ।
ਕਿਲੋ ਡੇਢ ਕਿਲੋ ਦੁੱਧ ਡਰਾਈ ਆ, ਕਿਲੋ ਹੀ ਲਾਵੇ।
ਕਿਲੋ ਹੀ ਕੋਈ ਲਾਵੇ ਜੀ।
ਟਾਈਮ ਕਿੰਨਾ ਹੋ ਗਿਆ ਇਹਨੂੰ?
ਇਹਨੂੰ ਅੱਠਵਾਂ ਲੱਗਿਆ ਜੀ।
ਸੱਤ ਕੰਪਲੀਟ ਕਰ ਗਈ ਤੇ ਅੱਠਵਾਂ ਮਹੀਨਾ ਲੱਗ ਗਿਆ।
ਹਾਂਜੀ ਹਾਂਜੀ, ਮੁਫਤ ਵਾਲੇ ਭਾ।
ਇਹਦਾ ਰੇਟ ਵੀ ਵੀਡੀਓ 'ਚ ਦੱਸਾਂਗੇ ਤੁਹਾਨੂੰ ਮੁਫਤ ਵਾਲਾ ਆਪਾਂ। ਆਹ ਤਾਂ ਮੀਣੀ ਫਿਰ ਜਮਾਂ ਹੀ ਗੁਣਾਂ ਦੀ ਗੁਥਲੀ।
ਲਓ ਜੀ, ਵੀਡੀਓ 'ਚ ਵੀ ਬਹਿ ਗਏ ਆ।
ਇਹ ਸੱਜਣੋ ਵੀਡੀਓ 'ਚ ਤਿੰਨ ਚਾਰ ਇਹਦੀ ਬੈਠ ਕੇ ਵਿਖਾਇਆ ਇਹਦੇ ਥੱਲੇ, ਇਹਦੀ ਕਰਮ ਵਾਲੀ ਦੀ ਜਾਨ ਬਚਾਈ ਆ ਭਰਾ ਨੇ। ਕਿਉਂ ਜੱਟਾ,
ਮੈਂ ਕਹਿੰਦਾ ਵੀ ਬੈਠਿਆਂ ਹੀ ਥੱਲੇ ਸਕੂਨ ਮਨ ਨੂੰ ਆਉਂਦਾ।
ਹਨਾ?
ਹਾਂ ਹਾਂ,
ਤੇ ਦੇ ਵੀ ਮੁਫਤ ਤੋਂ ਮੁਫਤ ਦੇਣੀ ਆ।
ਪਚਵੰਜਾ ਦੀ ਵੀ ਵੇਚ ਸਕਦੇ ਆ, ਪਰ ਪੈਸਾ ਹੱਥਾਂ ਦੀ ਮੈਲ ਹੀ ਆ।
ਹਾਂ, ਮੈਂ ਲਈ ਆ।
ਇਹਨਾਂ ਚੋਂ ਲਵਾਂਗੇ, ਇਹਦੀ ਫੇਰ ਜਾਨ ਬਚਾਵਾਂਗੇ ਕਿਤੇ, ਇਹ ਸੇਵਾ ਹੀ ਆ ਕਰਨੀ।
ਠੀਕ ਹੈ, ਧੰਨਵਾਦ, ਧੰਨਵਾਦ।